Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਤਾਂ ਤਕਰੀਬਨ ਵੱਜ ਚੁੱਕੇ ਨੇ ਅੱਠ, ਅੱਠ ਵੱਜ ਚੁੱਕੇ ਨੇ ਤੇ ਆਪਣਾ ਵਲੌਗ ਅੱਜ ਹੋਇਆ ਸਟਾਰਟ ਬਹੁਤ ਲੇਟ। ਸਵੇਰੇ ਅੱਜ ਕੀਤਾ ਨਹੀਂ ਸੀ, ਮੈਨੂੰ ਪਤਾ ਸੀ ਵੀ ਅੱਜ ਹੈਗੇ ਆ ਫਿਰ ਵਿਹਲੇ ਹੀ, ਮੈਂ ਕਿਹਾ ਲੇਟ ਜਿਹਾ ਕਰਾਂਗੇ ਸਟਾਰਟ ਵਲੌਗ। ਤੇ ਅੱਜ ਹੋ ਗਈ ਆ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਤੇ ਦਿਨ ਹੋ ਗਿਆ ਮੰਗਲਵਾਰ ਦਾ। ਤੇ ਆਪਾਂ ਚਾਰੋਂ ਤਰਫ ਦਾ ਵਿਊ ਕੁਝ ਦੇਖੋ ਵੀ ਬਣਿਆ ਘੈਂਟ ਮੌਸਮ ਹੈ। ਲਓ ਜੀ, ਚੈੱਕ ਕਰੋ ਪਹਿਲਾਂ। ਤੇ ਅੱਜ ਇੱਕ ਮਿੰਟ ਉੱਠੀਏ। ਤੇ ਅੱਜ ਆਪਾਂ ਨੇ ਮਹਿੰਦੀ ਵਾਲੇ ਪਰਸੋਂ ਵਾਲੇ ਪੈਸੇ ਜਿਹੜੇ ਆ ਉਹ ਲੈ ਕੇ, ਵੈਸੇ ਤਾਂ ਆਪਣੇ ਛੋਟੇ ਨੇ ਗੱਲਬਾਤ ਕੀਤੀ ਸੀ, ਉਹ ਲੈ ਕੇ ਆਊਗਾ। ਤੇ ਆਪਾਂ ਨੂੰ ਜੇ ਸਪਰੇਅ ਦਾ ਆਰਡਰ ਆਇਆ ਵੀ ਅੱਜ ਕਰਨੀ ਨੌ ਕਿੱਲਿਆਂ ਤੇ, ਤੇ ਜਾਵਾਂਗੇ, ਨਹੀਂ ਤਾਂ ਨਹੀਂ। ਤੇ ਬਾਕੀ ਚੱਲਦੇ ਹਾਂ ਆਪਣੀਆਂ ਇੱਧਰ ਬੱਬੂ ਨੇ ਤੋੜ ਤੋੜ ਕੇ ਛੱਲੀਆਂ ਰੱਖੀਆਂ ਹੋਈਆਂ, ਵੇਖ ਕੇ ਆਉਂਦੇ ਹਾਂ। ਕੱਦੂ ਨੇ ਬਣਾ ਲਿਆ, ਕੱਲ੍ਹ ਮੀਂਹ 'ਚ ਦਿਖਾਇਆ ਸੀ, ਉਹ ਥਾਂ ਬਣਿਆ ਹੋਇਆ ਝੋਨਾ ਲਾਉਣ ਨੂੰ। ਤੇ ਬਾਕੀ ਮੌਸਮ ਗੱਲ ਕਰੀਏ ਤਾਂ ਬਹੁਤ ਘੈਂਟ ਬਣਿਆ, ਇੱਧਰੋਂ ਨਾ ਬੱਦਲ ਹੈਗਾ ਛਿਪਦੇ ਵਾਲੇ ਪਾਸੋਂ। ਤੇ ਬਾਕੀ ਵਲੌਗ ਕਰਦੇ ਹਾਂ ਕੰਟੀਨਿਊ, ਬਣੇ ਰਹੋ ਵਲੌਗ ਦੇ ਨਾਲ। ਤੇ ਬਣਾਉਂਦੇ ਹਾਂ ਅੱਜ ਵਲੌਗ, ਦੇਖਦੇ ਹਾਂ ਅੱਜ ਦੂਜੇ ਚੈਨਲ ਤੇ ਵੀ ਕਰਾਂਗੇ ਥੋੜ੍ਹਾ ਟਰਾਈ, ਜੇ ਹੋ ਸਕਿਆ ਤਾਂ। ਚਲੋ ਚਲੀਏ ਪਹਿਲਾਂ ਖੇਤ ਵੱਲ ਨੂੰ ਗੇੜਾ ਮਾਰੀਏ, ਤੁਹਾਨੂੰ ਦੱਸਦੇ ਹਾਂ ਉਧਰ ਦੀਆਂ ਵੀ ਗੱਲਾਂ ਬਾਤਾਂ ਅੱਜ। ਤੇ ਇੱਧਰੋਂ ਲੰਘ ਚੱਲੀਏ। ਆਵੇ ਪਿਆ ਬੱਬੂ ਦਾ ਲਸਣ, ਡੇਢ ਸੌ ਤੋਂ ਉੱਤੇ ਨੂੰ ਕਿਲੋ ਹੁਣ ਤਾਂ। ਚਲੋ ਜੀ ਚਲੀਏ। ਲੈ ਵੀ ਮਿੱਤਰ ਪਿਆਰਿਓ, ਪਹੁੰਚ ਗਏ ਆਪਾਂ ਖੇਤ ਦੇ ਵਿੱਚ ਤੇ ਦਿਖਾਉਂਦੇ ਆ ਤੁਹਾਨੂੰ ਛੱਲੀਆਂ ਹੀ ਛੱਲੀਆਂ ਦਾ ਮਾਹੌਲ ਕੀ ਹੈ। ਪਹਿਲਾਂ ਤਾਂ ਇਹ ਦੇਖਦੇ ਹਾਂ, ਫਿਰ ਚੱਲਦੇ ਹਾਂ ਅੱਗੇ ਉਧਰ ਨੂੰ। ਸੁੱਕਣੇ ਪਾਈਆਂ ਸੀ ਤੇ ਪਰਸੋਂ ਮੀਂਹ ਜਿਹੜਾ ਕੱਲ੍ਹ ਕੱਲ੍ਹ ਹੀ ਆਇਆ, ਹਾਂ, ਉਹਦੇ ਨਾਲ ਆਹ ਵੇਖੋ ਪਈਆਂ ਛੱਲੀਆਂ, ਪਤਾ ਨਹੀਂ ਬਚੀਆਂ ਕਿ ਕਿਵੇਂ। ਤੇ ਉੱਪਰੋਂ ਮੀਂਹ ਕਣੀ ਦਾ ਟਾਈਮ ਹੈ ਤੇ ਇਹ ਵੀ ਕੰਮ ਔਖਾ ਹੀ ਹੈ। ਲੈ ਵੀ ਇਹ ਵੱਜਿਆ ਢੇਰ ਛੱਲੀਆਂ ਦਾ, ਇਸੀ ਥਾਂ ਜਿਹੜਾ ਚਾਰ ਕਨਾਲਾਂ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ ਜਿੱਥੇ ਕੱਦੂ ਬਣਾਇਆ ਤੇ ਅੱਜ ਪੱਟ ਪੁੱਟ ਕੇ ਲਾਉਣੀ ਆ ਪਤਾ ਨਹੀਂ ਪਨੀਰੀ। ਆਹ ਇੱਥੋਂ ਵਿੱਚੋਂ ਉਜਾੜਾ ਹੋ ਗਿਆ, ਇੱਥੋਂ ਲੰਘ ਕੇ ਗਿਆ ਟਰੈਕਟਰ। ਪਰਸੋਂ ਤੋਂ ਸ਼ਾਮ ਨੂੰ ਵੇਖਿਆ ਮੈਂ ਚੱਲਿਆ ਸੀ ਤੇ ਟਰੈਕਟਰ ਇੱਥੋਂ ਦਿਸਿਆ ਸੀ, ਮੈਂ ਵੇਖਿਆ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇਹ ਕੰਮ ਕਰਨ ਲੱਗੇ ਆ। ਪਹਿਲਾਂ ਤਾਂ ਦੇਖਦੇ ਹਾਂ ਕੱਦੂ ਕਿੱਦਾਂ ਦਾ ਬਣਿਆ, ਸਾਫ਼ ਆ ਕਿ ਕਿਵੇਂ। ਤੇ ਅੱਜ ਇਹ ਤੇਰਾਂ ਹੋ ਗਈ ਅਗਸਤ ਤੇ ਹਜੇ ਰਹਿੰਦਾ ਸਾਡੇ ਵਾਲਾ ਝੋਨਾ ਮੈਨੂੰ ਸ਼ੱਕ ਆ ਗਿਆ ਕੱਲਾ ਲੇਟ। ਵੈਸੇ ਤਾਂ ਲੱਗਦੇ ਹੋਣਗੇ ਆਸੇ ਪਾਸੇ ਦੂਰ ਦਰਾਡੇ, ਪਰ ਤੇਰਾਂ ਅਗਸਤ ਆ ਗਈ ਹੈ ਤੇ ਅਜੇ ਵੀ ਝੋਨੇ ਲੱਗੀ ਜਾਂਦੇ ਆ। ਪੰਦਰਾਂ ਜੂਨ ਤੋਂ ਸ਼ੁਰੂ ਹੋਏ ਸੀ, ਦੋ ਮਹੀਨੇ ਹੋ ਚ ਹੋ ਗਏ ਹੋ ਗਏ ਹੁਣ ਪੂਰੇ। ਤੇ ਲੈ ਕੱਦੂ ਦੇਖੀ ਕਿੰਨੀ ਕੁ ਸਫਾਈ ਹੈ ਕੱਦੂ ਦੀ, ਕਿੰਨਾ ਕੁ ਵਿੱਚ ਗੰਦ ਪਿਆ। ਉਹ ਬਣੇ ਬਣ ਤਾਂ ਬਹੁਤ ਵਧੀਆ ਗਿਆ ਵੈਸੇ ਤਾਂ, ਆਵੇ ਸਹੀ ਆ। ਉਹਦੇ ਉਹਦੇ ਨਾਲੋਂ ਸਹੀ ਆ ਵੈਸੇ, ਜਿਹਦੇ ਨਾਲ ਮੱਕੀ ਮਸ਼ੀਨ ਜੀ ਵੱਢ ਕੇ ਜਾਂਦੀ ਆ ਨਾ, ਉਹਦੇ ਨਾਲੋਂ ਸਹੀ ਆ। ਬਣਿਆ ਤਾਂ ਸਾਫ਼ ਹੀ ਹੋਇਆ, ਜ਼ਿਆਦਾ ਨਹੀਂ ਹੈਗੇ ਵਿੱਚ ਟਾਂਡੇ। ਤੇ ਬਾਕੀ ਇੰਨਾ ਝੋਨਾ ਲਾਉਣਾ ਕੱਲ੍ਹ ਘੱਟੋ ਘੱਟ ਪਰਸੋਂ ਤੱਕ। ਮੈਨੂੰ ਉਹਨਾਂ ਨੇ ਕਿਹਾ ਵੀ ਲੈ ਕੇ ਆਉਣੀ ਆ ਦੂਜੀ ਪਨੀਰੀ, ਪਨੀਰੀ ਲੈ ਕੇ ਆਉਣੀ ਹੈ, ਤੇ ਨਹੀਂ ਤਾਂ ਉਹਨਾਂ ਵੀ ਥਾਂ ਵਾਹ ਦੇਣਾ, ਪਨੀਰੀ ਵੀ ਮੁੱਕਦੀ ਜਾਂਦੀ ਆ, ਕਿਉਂਕਿ ਜਿਹੜਾ ਜਿਨ੍ਹਾਂ ਨੇ ਜਿੱਥੇ ਬੀਜੀ ਬੂਜੀ ਹੁੰਦੀ ਹੈ ਵੇਚਣ ਵਾਸਤੇ, ਉਹਨਾਂ ਨੇ ਵੀ ਆਪਦਾ ਲਾ ਕੇ ਝੋਨਾ ਤੇ ਕੰਮ ਨਿਬੇੜਨਾ ਹੈ ਨਾ। ਤੇ ਉਹ ਦੇਖਦੇ ਆ, ਪਤਾ ਨਹੀਂ ਗਿਆ ਨਾ ਚਲਾਵੇ। ਮੈਂ ਹੁਣ ਦੇਖਦਾ ਜੇ ਤਾਂ ਸਾਨੂੰ ਨਾ ਕੋਈ ਸੁਨੇਹਾ ਆਇਆ ਸਪਰੇਅ ਸਪਰੂ ਦਾ, ਫਿਰ ਤਾਂ ਜਾਂਦੇ ਹਾਂ ਪਨੀਰੀ ਪਟਾਉਣ, ਨਹੀਂ ਤਾਂ ਜਾਣਾ ਪੈਣਾ ਵਾ ਸਪਰੇਅ ਕਰਨ ਫਿਰ ਜੇ ਆ ਗਿਆ ਸੁਨੇਹਾ ਤਾਂ। ਚਲੋ ਇਹ ਤਾਂ ਕੰਮ ਠੀਕ ਹੈ। ਤੇ ਅਮਰੂਦ ਦੋ ਚਾਰ ਦੇਖ ਲਈਏ ਜੇ ਲੱਭ ਗਏ ਤਾਂ। ਤੇ ਬਾਕੀ ਇੱਕ ਗੱਲ ਹੋਰ, ਉਹ ਜਿਹੜਾ ਠੇਕਾ ਪਹਿਲਾਂ ਉਹਨਾਂ ਨੇ ਕੀਤਾ ਸੀ ਨਾ ਪੰਦਰਾਂ ਹਜ਼ਾਰ, ਉਹਦੇ ਤੋਂ ਚੱਲ ਬਚਾਅ ਰਹਿ ਗਿਆ। ਤੇ ਤਿੰਨ ਹਜ਼ਾਰ ਵਾਲੇ ਵੀ ਨਹੀਂ ਆਏ, ਜਿਹਨਾਂ ਤਿੰਨ ਹਜ਼ਾਰ 'ਚ ਕੀਤਾ ਉਹ ਵੀ ਨਹੀਂ ਆਏ, ਉਹ ਵੀ ਤਿੰਨ ਸੌ ਲੈ ਕੇ ਆਪਦਾ ਖਰਚਾ ਪਾਣੀ ਲੈਣ ਗਿਆ, ਉਹ ਵੀ ਉਦੋਂ ਬਾਅਦ ਆਏ ਨਹੀਂ। ਤਿੰਨ ਸੌ ਉੱਧਰ ਵੀ ਖੜ੍ਹ ਗਿਆ, ਅੜ ਗਿਆ ਉਹ ਵੀ। ਤੇ ਬਾਕੀ ਬਾਅਦ ਵਿੱਚ ਆਏ ਦਿਹਾੜੀਏ, ਇਹਨੇ ਸੱਦੇ ਸੀ ਦਿਹਾੜੀਏ, ਇਹਨਾਂ ਦੋ ਦਿਨ ਲਾ ਕੇ ਤੋੜ ਕੇ ਤੇ ਉੱਥੇ ਸਿੱਟ ਲਈਆਂ। ਤੇ ਅਸੀਂ ਤਾਂ ਚੱਲ ਸੀਗੇ, ਸਾਨੂੰ ਵੀ ਕਹਿੰਦਾ ਤਾਂ ਰਿਹਾ, ਪਰ ਅਸੀਂ ਜਿੱਧਰ ਕੰਮ ਫੜਿਆ ਸੀ ਫਿਰ ਉੱਧਰ ਲੱਗੇ ਰਹੇ, ਸਾਡਾ ਟਾਈਮ ਨਹੀਂ ਬਣਦਾ ਸੀ। ਜਿੱਦਣ ਟਾਈਮ ਸਾਡਾ ਬਣਿਆ ਸੀ ਉਦਣ ਕਹਿੰਦਾ ਵੀ ਮੇਰੀ ਗੱਲ ਕੀਤੀ ਹੋਈ ਆ ਵੀ ਬੰਦੇ ਆਉਣ ਵਾਲੇ ਆ, ਫਿਰ ਉਦੋਂ ਤਾਂ ਰੁਕ ਗਏ। ਬਾਅਦ 'ਚ ਉਹਨਾਂ ਵੀ ਬ- ਜਿਹੜੇ ਮੇਰੇ ਨਾਲ ਸੀ ਫਿਰ ਉਹਨਾਂ ਵੀ ਕਿਤੇ ਮੇਲਾ ਕਿਤੇ ਕਿਵੇਂ ਉਰੇ ਪਰੇ, ਫਿਰ ਉਹ ਵੀ ਬਿਜੀ ਜ਼ਿਆਦਾ ਹੋ ਗਏ, ਤਾਂ ਕਰਕੇ ਫਿਰ ਚੱਲ ਇਹਨੂੰ ਵਧੀਆ ਹੋਇਆ ਦਿਹਾੜੀਏ ਮਿਲ ਗਏ ਤੇ ਸਵਰ ਗਿਆ ਕੰਮ, ਕੋਈ ਪੰਦਰਾਂ ਸੌ ਦੋ ਹਜ਼ਾਰ ਵਿੱਚ ਨਿਬੜ ਗਿਆ ਹੋਊਗਾ ਇੱਦਾਂ ਕਰਕੇ। ਤੇ ਬਾਕੀ ਠੀਕ ਹੈ, ਚਲੋ ਚੱਲਦੇ ਹਾਂ ਫਿਰ, ਦੇਖਦੇ ਹਾਂ ਪਨੀਰ ਪਨੂਰੀ ਪੱਟ ਕੇ ਲਿਆਉਣੀ ਹੈ ਤੇ ਪੱਟ ਕੇ ਲਿਆਵਾਂਗੇ। ਤੇ ਬਾਕੀ ਜਿੱਦਾਂ ਹੋਇਆ ਕੰਮ ਫਿਰ ਕਰਦੇ ਹਾਂ, ਹੌਲੀ ਹੌਲੀ ਚਲਾਉਂਦੇ ਹਾਂ, ਠੀਕ ਹੈ। ਦੋ ਕੁ ਦਿਨ ਹੋ ਗਏ ਆਪਾਂ ਨੂੰ ਵਿਹਲੇ ਰਹਿੰਦਿਆਂ ਨੂੰ। ਬੱਦਲਵਾਈ ਨੇ ਵੀ ਸਪਰੇਅ ਨੂੰ ਰੋਕਿਆ ਹੋਇਆ ਹੁਣ ਇੱਕ ਵਾਰ, ਸਪਰੇਅ ਕਰਨ ਦਾ ਵੀ ਕੋਈ ਫਾਇਦਾ ਨਹੀਂ ਜੇਕਰ ਮੀਂਹ ਪੈ ਜਾਂਦਾ ਤਾਂ। ਹੁਣ ਕੱਲ੍ਹ ਮੀਂਹ ਬਹੁਤ ਪੈਂਦਾ ਸੀ, ਅੱਜ ਫੇਰ ਬੱਦਲ ਬੁੱਦਲ ਲੈ ਗਿਆ, ਇਸ ਕਰਕੇ ਥੋੜ੍ਹਾ ਜਿਹਾ ਨਾ ਰੁਕੇ ਹੋਏ ਹਾਂ। ਅਤੇ ਜਿੱਦਣ ਚੱਲ ਪਿਆ ਨਾ ਜਿਸ ਦਿਨ, ਉਦੋਂ ਬਾਅਦ ਫਿਰ ਚੱਲ ਸੋ ਚੱਲ ਆ, ਫਿਰ ਟਾਈਮ ਨਹੀਂ ਮਿਲਣਾ। ਇੱਦਾਂ ਮਤਲਬ ਬੰਦੇ ਕਹਿੰਦੇ ਆ, ਆਪਾਂ ਨੂੰ ਤਾਂ ਨਹੀਂ ਪਤਾ ਹੋਣਾ, ਠੀਕ ਹੈ। ਅਤੇ ਚੱਲੀਏ ਹੁਣ ਵਾਪਸ ਨੂੰ। ਬਾਕੀ ਸੱਚ ਆਪਣਾ ਝੋਨਾ ਜਿਹੜਾ ਬੱਬੂ ਨੇ ਲਾਉਣਾ, ਇਹ ਪਹਿਲਾਂ ਆਹ ਪਰਾਂ ਨਾਲ ਚਾਰ ਕਨਾਲਾਂ ਪਰਲਾ ਜਿਹੜਾ ਇਹ ਵੀ ਕਿਸੇ ਨੇ ਲਾਇਆ, ਆਹ ਵੀ ਇੱਕ ਕਿੱਲਾ ਕਿਸੇ ਨੇ ਲਾਇਆ। ਪਾਣੀ ਦੀ ਹੈ ਨਹੀਂ ਨਾ, ਪਾਣੀ ਹੈ ਨਾ ਹੋਣ ਕਰਕੇ ਆਹ ਪਈ ਹੈ ਮੋਟਰ ਪਈ ਹੋਈ ਹੈ ਵਿੱਚ, ਕਨੈਕਸ਼ਨ ਬਿਜਲੀ ਦਾ ਹੈ ਨਹੀਂ ਗਾ, ਉਹਦੇ ਕਰਕੇ ਦੋ ਕਿੱਲੇ ਝੋਨਾ ਆਪਣਾ ਜਿਹੜਾ ਇਹਨੂੰ ਠੇਕੇ 'ਤੇ ਦੇਣਾ ਪੈਂਦਾ। ਕਿੱਥੇ ਲੱਖ ਲੱਖ ਸਵਾ ਲੱਖ ਦਾ ਹੋ ਜਾਂਦਾ ਦੋ ਕਿੱਲਿਆਂ ਵਿੱਚੋਂ, ਹੈ ਨਾ। ਅਤੇ ਕਿੱਥੇ ਇਹਦਾ ਠੇਕਾ ਹੁਣ ਪਾਣੀ ਕਰਕੇ ਵੀ ਮੈਨੂੰ ਸ਼ੱਕ ਪੰਜਾਹ ਕੁ ਹਜ਼ਾਰ ਦੋ ਕਿੱਲਿਆਂ ਦਾ ਮਿਲਦਾ ਵਾ, ਪੰਜਾਹ ਤੋਂ ਵੀ ਘੱਟ ਹੀ ਹੋਊਗਾ ਮੈਨੂੰ ਤਾਂ ਸ਼ੱਕ ਆ, ਜਾਂ ਸ਼ਾਇਦ ਵੱਧ ਤੋਂ ਵੱਧ ਪੰਜਾਹ ਹੋਊਗਾ। ਅਤੇ ਇੱਦਾਂ ਕਰਕੇ ਚੱਲੀ ਜਾਂਦਾ। ਬਾਕੀ ਆਲੇ ਦੁਆਲੇ ਹੁਣ ਪਾਣੀ ਤਾਂ ਬਹੁਤ ਹੋਇਆ, ਪਰ ਬੰਦਾ ਨਾਲ ਨਹੀਂ ਨਾ ਚੱਲਦਾ, ਫਿਰ ਪਾਣੀ ਅਗਲਾ ਕਹਿੰਦਾ ਵੀ ਚੱਲ ਅਸੀਂ ਲਾਵਾਂਗੇ, ਕਿਉਂ ਪਾਣੀ ਦੇਣਾ, ਫਿਰ ਪਾਣੀ ਨਹੀਂ ਦਿੰਦਾ ਕੋਈ ਵੀ। ਆਪ ਭਾਵੇਂ ਇੱਕ ਦੋ ਕਿੱਲੇ ਵੱਧ ਜ਼ਮੀਨ ਵੀ ਨਾਲ ਆਪਦੇ ਲੈ ਕੇ ਅਤੇ ਲਾ ਲੈਂਦਾ, ਪਰ ਕਿਸੇ ਨੂੰ ਪਾਣੀ ਦੇਣਾ ਔਖਾ ਹੋ ਜਾਂਦਾ। ਚਲੋ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਠੀਕ ਆ, ਕੋਈ ਗੱਲ ਨਹੀਂ, ਗੱਲਾਂ ਹੀ ਕਰੀ ਜਾਂਦੇ ਹਾਂ। ਕੋਈ ਕਿਸੇ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਇੱਦਾਂ ਆਪਣੀ ਮਦਦ ਕਰਦਾ ਨਹੀਂ, ਕੋਈ ਨਹੀਂ, ਇਹ ਤਾਂ ਜਿਵੇਂ ਜ਼ਿੰਦਗੀ ਇਹ ਚੱਲਣੀ ਹੈ, ਠੀਕ ਹੈ। ਇਹ ਤਾਂ ਆਪਣੇ ਆਪ ਨੂੰ ਜੇ ਆਪਾਂ ਆਪਦੀ ਜ਼ਿੰਦਗੀ 'ਚ ਕੰਡੇ ਬੀਜੇ ਨਾ, ਤਾਂ ਉਹ ਕੱਢਣੇ ਵੀ ਆਪ ਨੂੰ ਹੀ ਪੈਣੇ ਆ। ਕਿਸੇ ਨੇ ਕਿਸੇ ਦਾ ਕੋਈ ਬਾਂਹ ਨਹੀਂ ਫੜਨੀ। ਮਹਿੰਗਾਈਆਂ ਬਹੁਤ ਜ਼ਿਆਦਾ, ਹਰ ਕੋਈ ਆਪੋ ਆਪਣੀ ਕਿਸੇ ਨੂੰ ਪਈ ਆ, ਠੀਕ ਹੈ। ਅਤੇ ਕੋਈ ਗੱਲ ਨਹੀਂ, ਠੀਕ ਹੈ, ਹੌਲੀ ਹੌਲੀ ਚਲਾਵਾਂਗੇ, ਕਰੀ ਜਾਂਦੇ ਹਾਂ ਆਪ ਤਾਂ ਕੋਸ਼ਿਸ਼ ਕਰੀ ਜਾਂਦੇ ਹਾਂ, ਜਿਵੇਂ ਉਹੀ ਕਰਾਂਗੇ, ਠੀਕ ਹੈ। ਬਾਕੀ ਇਹ ਚਾਰ ਕਨਾਲਾਂ ਦਾ ਪਾਣੀ ਪਤਾ ਨਹੀਂ ਕਿੱਧਰੋਂ ਮਿਲਦਾ ਪਿਆ, ਇੱਧਰੋਂ ਮਿਲਦਾ ਪਿਆ, ਇੱਧਰੋਂ ਮਿਲਦਾ ਪਿਆ ਕਿ ਉੱਧਰੋਂ ਮਿਲਦਾ ਪਿਆ, ਇਹ ਨਹੀਂ ਪਤਾ। ਤਿੰਨ ਘਰ ਆ ਨਾਲ ਦੇ ਨਾਲ, ਨਾਲ ਨਾਲ ਤਿੰਨ ਘਰ ਆ, ਤਿੰਨਾਂ ਘਰਾਂ 'ਚੋਂ ਕਿਹਨਾਂ 'ਚੋਂ ਮਿਲਦਾ ਪਿਆ ਇਹ ਨਹੀਂ ਪਤਾ ਆਪਾਂ ਨੂੰ। ਅਤੇ ਚਲੋ ਠੀਕ ਹੈ, ਚਲੀਏ ਫਿਰ, ਦੇਖਦੇ ਹਾਂ, ਪਤਾ ਸੋ ਰਹਿੰਦੇ ਹਾਂ, ਰੋਟੀ ਰੂਟੀ ਖਾ ਕੇ ਫਿਰ ਜਾਵਾਂਗੇ ਜੇ ਪੱਟਣ ਜਾਣੀ ਪਨੀਰੀ। ਇੱਕ ਮੈਨੂੰ ਘਰੇ ਦਿਸਿਆ ਨਹੀਂ, ਮੈਨੂੰ ਸ਼ੱਕ ਲੱਗਾ ਉਹ ਆ ਗਿਆ ਹੁਣ। ਮੈਂ ਤਾਂ ਕਿਹਾ ਚਲਿਆ ਗਿਆ ਕਿਤੇ ਪਨੀਰੀ ਪਨੂਰੀ ਪੱਟਣ ਚਲਿਆ ਗਿਆ, ਪਰ ਨਹੀਂ, ਉਹ ਆ ਗਿਆ। ਹੁਣ ਫਿਰ ਜਾਵਾਂਗੇ ਰੋਟੀ ਰੂਟੀ ਖਾ ਕੇ। ਲੈ ਵੀ ਟਾਈਮ ਹੋ ਚੁੱਕਿਆ ਸਾਢੇ ਛੇ ਦਾ, ਅਤੇ ਸ਼ਾਮ ਨੂੰ ਫਿਰ ਚੱਲੀਏ ਹੁਣ ਖੇਤ ਨੂੰ, ਦੇਖਦੇ ਹਾਂ ਮਾਹੌਲ ਖੇਤਾਂ ਦਾ ਮਾਹੌਲ ਚਾਲ ਤੁਹਾਨੂੰ ਦੱਸਦੇ ਹਾਂ ਪਨੀਰੀ ਪਨੂਰੀ ਦਾ ਵੀ। ਪਹੁੰਚੀਏ ਪਹਿਲਾਂ ਖੇਤ ਅਤੇ ਫਿਰ ਉੱਥੇ ਕਰਦੇ ਹਾਂ ਗੱਲਾਂ ਬਾਤਾਂ ਕੁਝ। ਅਤੇ ਪਹਿਲਾਂ ਉੱਥੇ ਪਹੁੰਚ ਲਈਏ, ਫਿਰ ਦੇਖਦੇ ਹਾਂ। ਲੈ ਵੀ ਛੱਲੀਆਂ ਦੇ ਕੋਲ ਆ ਗਏ ਹਾਂ, ਅਤੇ ਅਜੇ ਨਾ ਛੱਲੀਆਂ ਦੀ ਮੋਟਾਈ ਜ਼ਿਆਦਾ, ਵੈਸੇ ਵਿਰਲੀਆਂ ਪਾਉਣੀਆਂ ਚਾਹੀਦੀਆਂ, ਖਿਲਾਰੇ ਵਿੱਚ ਹੋਰ ਹੋਣ ਫਿਰ ਜਾ ਕੇ ਸੁੱਕਣਗੀਆਂ। ਇਹਨੇ ਨਾ ਥੋੜ੍ਹੀ ਮੋਟੀਆਂ ਪਾਈਆਂ ਹੋਈਆਂ ਅਤੇ ਖਰਾਬ ਹੋਣਗੀਆਂ, ਥੱਲੋਂ ਸਾਰੀ ਉੱਲੀ ਜਿਹੀ ਦੂਜੀ ਚੜ੍ਹ ਜਾਣੀ ਆ ਸਾਰੀ ਸਲਾਬ, ਇਹਨੂੰ ਪਤਾ ਨਹੀਂ ਲੱਗਦਾ, ਇਹਨੇ ਸਾਰਾ ਕੰਮ ਖਰਾਬ ਕਰਾ ਦੇਣਾ ਵੀ ਇੱਥੇ ਆ ਕੇ ਘਰੇ ਜੇ ਹੈਗਾ ਟਾਈਮ ਤਾਂ ਇੱਦਾਂ ਕਰ ਚੱਲ। ਆਹ ਕਿੱਡਾ ਕਿੰਨੀ ਮੋਟਾਈ ਆ ਹੁਣ ਦੇਖੋ, ਇੱਦਾਂ ਚਾਹੀਦਾ ਖਿਲਾਰਾ ਪਾਉਣਾ ਇਹਦਾ ਤਾਂ ਕੱਲੀਆਂ ਕੱਲੀਆਂ ਹੋਣ, ਦੋ ਤਿੰਨ ਵਾਰੀ ਹੱਥ ਵੱਜਿਆ ਕਰੇ ਦਿਨ 'ਚ, ਫੇਰ ਆ ਜਾ ਕੇ। ਤੇ ਪਨੀਰੀ ਇਹ ਲੈ ਕੇ ਆਪ ਹੀ ਆ ਗਿਆ, ਕਿਉਂਕਿ ਜਿੱਥੋਂ ਪਨੀਰੀ ਬਣਾ ਪੱਟ ਕੇ ਲਿਆਂਦੀ ਨਾ, ਪੰਦਰਾਂ ਸੌ ਨੌ ਦੀ ਇਹ ਪਨੀਰੀ। ਤੇ ਮੈਨੂੰ ਇਹਨੇ ਕਿਹਾ ਸੀ ਵੀ ਪਟਾਉਣ ਬਾਰੇ, ਪਰ ਉਹ ਕਹਿੰਦੇ ਵੀ ਜਿਹੜਾ ਬੰਦੇ ਨੇ ਨਾ ਥਾਂ ਖਾਲੀ ਕਰਾਉਣਾ, ਉਹ ਕਹਿੰਦਾ ਮੈਂ ਆਪ ਪਟਾਊਂਗਾ ਤੇ ਖਰਚਾ ਮੈਂ ਲਾਊਂਗਾ ਤੇ ਤੁਸੀਂ ਪਨੀਰੀ ਲੈ ਜਾਓ। ਤੇ ਇੱਦਾਂ ਕਰਕੇ ਲੈ ਆਇਆ, ਕੋਈ ਪਤਾ ਨਹੀਂ ਸੱਤਰ ਕੁ ਗੁੱਟੀ ਹੈਗੀ ਆ। ਤੇ ਮੁਸ਼ਕਲ ਹੀ ਆ ਵੀ ਚਾਰ ਕਨਾਲਾਂ ਲੱਗੇ, ਕੁਛ ਥਾਂ ਬਚ ਸਕਦਾ ਵਾ, ਕਿਉਂਕਿ ਦੋ ਢਾਈ ਮਰਲੇ, ਢਾਈ ਮਰਲਿਆਂ ਤੱਕ ਚਾ ਚਾਹੀਦਾ ਹੁੰਦਾ ਦੋ ਇੱਕ ਕਿੱਲੇ ਨੂੰ ਪੂਰੇ ਨੂੰ। ਇਹ ਹੈਗਾ ਚਾਰ ਕਨਾਲਾਂ ਥਾਂ, ਤੇ ਤਾਂ ਕਰਕੇ ਲੱਗਣਾ ਨਹੀਂ ਇਹਦੇ ਨਾਲ। ਕਿਉਂ ਉਹੀ ਮੈਂ ਗੱਲ ਕਰਦਾ ਪਿਆ ਸੀ ਵੀ ਤੇਰਾਂ ਤਰੀਕ ਹੋ ਗਈ, ਤੇਰਾਂ ਅਗਸਤ, ਤੇ ਝੋਨੇ ਤਾਂ ਸਾਰੇ ਲੱਗ ਲੁੱਗ ਗਏ ਤੇ ਹੁਣ ਬਸ ਨਿਬੇੜੇ 'ਚ ਹੀ ਆ ਕੰਮ। ਤੇ ਜਿਨ੍ਹਾਂ ਦੇ ਪਨੀਰੀਆਂ ਪਨੂਰੀਆਂ ਬੀਜੀਆਂ ਉਹਨਾਂ ਵੀ ਹੁਣ ਲਾਉਣਾ ਖਾਲੀ ਕਰਕੇ ਥਾਂ, ਹੁਣ ਇੱਦੋਂ ਅਗਾਂਹ ਵੀ ਫਿਰ ਝੋਨਾ ਪਲਣਾ ਨਹੀਂ, ਝੋਨਾ ਖਰਾਬ ਹੋ ਜਾਊਗਾ ਥਾਂ, ਤਾਂ ਕਰਕੇ ਫਿਰ ਉਹਨਾਂ ਉਹਨਾਂ ਵੀ ਛੇਤੀ ਛੇਤੀ ਪਟਾ ਕੇ ਤੇ ਅੱਜ ਥਾਂ ਖਾਲੀ ਕਰਕੇ ਤੇ ਲਾਉਣਾ। ਬਾਕੀ ਲੇਟ ਬਹੁਤ ਕੰਮ ਹੋਈ ਜਾਂਦਾ ਵਾ। ਤੇ ਬਾਕੀ ਤਿੰਨ ਜਿਹੜੀਆਂ ਛੁੱਟੀਆਂ ਆਪਣੀਆਂ, ਅੱਜ ਤੀਜੀ ਛੁੱਟੀ ਹੋ ਗਈ ਲਗਾਤਾਰ ਦੀ, ਕਿਉਂਕਿ ਮੀਂਹ ਮੂੰਹ ਪੈ ਗਿਆ ਵਾ ਤੇ ਸਪਰੇਅ ਆਪਣਾ ਹੁਣ ਚੱਲਣਾ ਕੰਮ ਸਪਰੇਅ ਦਾ ਹੀ, ਤੇ ਉਹ ਵੀ ਬੰਦ ਪਿਆ ਵਾ। ਤੇ ਇੱਕ ਗੱਲ ਆਪਾਂ ਵੀਡੀਓ ਸਪੈਸ਼ਲ ਜੀ ਵੀਡੀਓ ਇੱਕ ਬਣਾਉਣੀ ਆ, ਤੁਹਾਨੂੰ ਦੱਸਾਂਗੇ, ਤੇ ਉਹ ਵੀਡੀਓ ਬਣਾਵਾਂਗੇ, ਸ਼ਾਇਦ ਟਾਈਮ ਲੱਗ ਗਿਆ ਕੱਲ੍ਹ ਨੂੰ ਤਾਂ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਕੀ ਗੱਲਬਾਤ ਆ। ਚੱਕਰ ਪੈ ਜਾਂਦੇ ਹੁੰਦੇ ਜ਼ਿਆਦਾ ਹੀ ਕੋਈ ਬਾਹਲੇ, ਠੀਕ ਆ, ਤੇ ਫਿਰ ਉਹ ਨਾ ਮਜਬੂਰੀ ਖਾਤਰ ਵੀਡੀਓ ਬਣਾਉਣੀ ਪੈਂਦੀ ਆ ਫਿਰ ਮੈਨੂੰ। ਤੇ ਚਲੋ ਇੱਕ ਵਾਰ ਤਾਂ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੀ। ਘਰੇ ਚੱਲਦੇ ਹਾਂ, ਘਰੇ ਅੱਜ ਦੇਖਦੇ ਹਾਂ ਕੀ ਬਣਦਾ ਬਣਦਾ ਪਿਆ ਵਾ। ਵੈਸੇ ਤਾਂ ਮੈਂ ਘਰੋਂ ਹੀ ਆਇਆ ਸੀ, ਚੌਲ ਚੌਲ ਸੱਟੇ ਅੱਜ, ਫਿਰ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲਾ ਚੱਕੀ 'ਤੇ ਚੌਲ ਚੌਲ ਸੱਟੇ, ਤੇ ਇੱਦਾਂ ਦੇ ਨਿੱਕੇ ਨਿੱਕੇ ਕੰਮ ਜੇ ਹੁੰਦੇ ਜਿਹੜੇ ਉਹ ਫਿਰ ਜ਼ਰੂਰੀ ਵਾਲੇ ਕਰ ਲਈਦਾ, ਚੇਤਾ ਜਿਵੇਂ ਜਿਵੇਂ ਆ ਜਾਣ ਤਾਂ। ਚਲੋ ਆਪਾਂ ਹੁਣ ਚਲੀਏ, ਵਾਪਸ ਹੀ ਕਰੀਏ ਘਰ ਨੂੰ। ਸ਼ਾਮ ਦਾ ਟਾਈਮ ਆ ਬਸ, ਸੂਰਜ ਵੀ ਢਲਣ ਦੀ ਕਤਾਰ 'ਤੇ ਆਇਆ ਖੜ੍ਹਾ। ਇੱਧਰ ਨੂੰ ਹੀ ਵਿਊ ਵਧੀਆ ਦਿਸਦਾ ਹੈ, ਇੱਧਰੋਂ ਤਾਂ ਹਨੇਰਾ ਹਨੇਰਾ ਹੀ ਲੱਗਣਾ ਹੁਣ ਜਿੱਧਰ ਨੂੰ ਸੂਰਜ ਛਿਪ ਰਿਹਾ ਹੈ। ਚੰਨ ਨੇ ਵੀ ਐਂਟਰੀ ਟਾਈਮ ਨਾਲ ਹੀ ਮਾਰਤੀ ਅੱਜ ਤਾਂ।
ਮਿੱਤਰ ਪਿਆਰੋ, ਟਾਈਮ ਹੋ ਗਿਆ ਏ ਨੌਂ ਵੱਜ ਕੇ ਪੰਤਾਲੀ ਮਿੰਟ ਦਾ ਤੇ ਮਹਿੰਦੀ ਲਾਉਣ ਲੱਗ ਗਿਆ ਸੀ ਤੇ ਤਿੰਨ ਕੁ ਸੌ ਦੀ ਮਹਿੰਦੀ ਲਾਈ ਸੀ ਤੇ ਮਿਲਿਆ ਦੋ ਸੌ ਮਿਲ ਗਿਆ। ਕਹਿੰਦੇ ਸੌ ਰੁਪਈਆ ਦੇਵਾਂਗੇ ਤੁਹਾਨੂੰ ਬਾਅਦ 'ਚ, ਤੇ ਦੋ ਸੌ ਕਮਾ ਕੇ ਆਉਣਾ। ਤੇ ਹੁਣ ਖਾਈਏ ਚੌਲ, ਦਸ ਵੱਜਣ ਵਾਲੇ ਆ ਤੇ ਵੀਡੀਓ ਦੀ ਕਰਦੇ ਆ ਸਮਾਪਤੀ। ਦੋ ਤਿੰਨ ਦਿਨ ਪਰਸੋਂ ਰਾਤ ਕੰਮ ਜਿਹੜਾ ਕਰਕੇ ਆਇਆ, ਉਹ ਮਹਿੰਦੀ ਦੇ ਪੈਸੇ ਅਜੇ ਮਿਲੇ ਨਹੀਂ, ਤੇ ਜੇ ਉਹ ਵੀ ਮਿਲੇ ਹੁੰਦੇ ਤਾਂ ਫਿਰ ਮੰਨ ਲਓ ਜਿਹੜੀਆਂ ਛੁੱਟੀਆਂ ਨੇ ਵਿੱਚੋਂ ਉਹ ਬਰਾਬਰ ਹੋ ਜਾਣੀਆਂ ਸੀ। ਉਹ ਮਿਲਣਗੇ ਤਾਂ ਫਿਰ ਪਤਾ ਲੱਗੂਗਾ। ਤੇ ਚਲੋ ਠੀਕ ਆ, ਅੱਜ ਦੀ ਵੀਡੀਓ ਇੱਥੇ ਤੱਕ। ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਕਰੋ ਲਾਈਕ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।